ਇੱਕ MLA ਦੀ ਪਤਨੀ ਦੇ ਕਹਿਣ ਦੇ ਉੱਤੇ, ਉਸ ਦੇ ਦੋਸ਼ ਲਗਾਉਣ ਦੇ ਉੱਤੇ, ਉਸ ਤੋਂ ਬਾਅਦ ਫਿਰ ਉਸ ਦੇ ਮਾਮਲਾ ਦਰਜ ਹੋ ਜਾਂਦਾ। ਕਿਸ ਤੇ ਦਰਜ ਹੋਇਆ? NRI ਦੇ ਉੱਤੇ। NRI Nachhattar Singh ਹੈ, ਜਿਹੜਾ ਕਿ ਕੈਨੇਡਾ ਦਾ ਪੀਆਰ ਹੈ, ਵਸਨੀਕ ਹੈ ਉੱਥੋਂ ਦਾ। ਦਰਅਸਲ ਇਸ ਮਾਮਲੇ ਦੀਆਂ ਤੰਦਾਂ ਕਿਤੇ ਹੋਰ ਜਾ ਕੇ ਵੀ ਜੁੜਦੀਆਂ ਨੇ। ਦੂਜਾ ਪਾਸਾ ਕੀ ਹੈ, ਉਹ ਵੀ ਦੱਸਾਂਗੇ, ਪਰ ਪਹਿਲਾਂ ਗੱਲ ਕਰਦੇ ਹਾਂ ਕਿ aam aadmi party ਦੇ ਵਿਧਾਇਕ ਦੇ ਦਾਅਵਾ ਕਰਦੀ ਇੱਕ ਬੀਬੀ ਗੁਰਪ੍ਰੀਤ ਕੌਰ ਗਰੇਵਾਲ ਕਿ ਉਹ MLA pathanmajra ਹਰਮੀਤ ਸਿੰਘ ਪਠਾਣਮਾਜਰਾ ਹਲਕਾ ਸਨੌਰ ਤੋਂ ਜਿਹੜੇ MLA ਨੇ, ਉਹ ਉਹਨਾਂ ਦੀ ਦੂਸਰੀ ਪਤਨੀ ਹੈ। ਤਾਂ ਉਹਨਾਂ ਨੇ ਦੋਸ਼ ਲਾਏ ਨੇ, ਉਹਨਾਂ ਦੇ ਦੋਸ਼ ਦਾ ਦੋਸ਼ਾਂ ਦੇ ਤਹਿਤ ਹੀ ਮਾਮਲਾ ਪੁਲਿਸ ਨੇ ਦਰਜ ਕੀਤਾ ਹੈ ਔਰ ਇਸ ਦੇ ਵਿੱਚ ਜਿਹੜੀ ਗੰਭੀਰ ਧਾਰਾ ਲਾ ਕੇ NRI ਤੇ ਪਰਚਾ ਦਰਜ ਕਰ ਦਿੱਤਾ ਗਿਆ। ਪਰ ਇਹਨਾਂ ਇਲਜ਼ਾਮਾਂ ਨੂੰ, ਇਹਨਾਂ ਦੋਸ਼ਾਂ ਨੂੰ NRI ਨੇ ਸਿਰੇ ਤੋਂ ਨਕਾਰ ਦਿੱਤਾ ਹੈ। ਦਰਅਸਲ ਮਾਮਲਾ ਇਸ ਤੋਂ ਪਿੱਛੇ ਚੱਲਦੇ ਹਾਂ ਕਿ ਕੀ ਹੋਇਆ ਸੀ। ਇੱਕ ਅਗਸਤ ਨੂੰ ਇੱਕ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ। NRI Nachhattar Singh, ਜਿਸ ਦੇ ਉੱਤੇ ਮਾਮਲਾ ਦਰਜ ਹੋਇਆ, ਉਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਇਸੇ ਹੀ ਬੀਬੀ ਦੇ ਉੱਤੇ, ਗੁਰਪ੍ਰੀਤ ਕੌਰ ਗਰੇਵਾਲ ਦੇ ਉੱਤੇ ਦੋਸ਼ ਲਾਏ ਕਿ ਮੇਰੀ ਕੋਠੀ ਦੱਬਣਾ ਚਾਹੁੰਦੇ ਨੇ ਔਰ ਕੋਠੀ ਦੱਬਣ ਦੇ ਲਈ ਉਹਨਾਂ ਨੇ ਅਪੀਲ ਕੀਤੀ ਕਿ ਜਿਹੜੀ ਇਹ ਕੋਠੀ ਦੱਬੀ ਜਾ ਰਹੀ ਹੈ, ਮੁੱਖ ਮੰਤਰੀ bhagwant mann, ਇੱਥੋਂ ਤੱਕ ਕਿ MLA pathanmajra ਉਹਨਾਂ ਦੀ ਇਸ ਵਿੱਚ ਮਦਦ ਕਰਨ ਕਿ ਉਹ ਕੋਠੀ ਮੇਰੀ ਮਿਹਨਤ ਦੀ ਕਮਾਈ ਦੀ ਹੈ, ਉਹ ਨਾ ਦੱਬਣ। ਹਾਲਾਂਕਿ ਉਸ ਵਕਤ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਂਦੀ ਹੈ ਔਰ ਉਹ ਕੋਠੀ ਦੱਬਣ ਵਾਲੇ ਦੋਸ਼ਾਂ ਦੇ ਉੱਤੇ ਬੀਬੀ ਨੇ ਇਹ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਮੇਰੇ ਉੱਤੇ ਜਿਹੜੇ ਦੋਸ਼ ਲਾਏ ਜਾ ਰਹੇ ਨੇ, ਮੈਂ ਇੱਕ ਵਿਧਾਇਕ ਦੀ ਪਤਨੀ ਆ, ਇਸ ਕਰਕੇ ਮੇਰੇ ਉੱਤੇ ਦੋਸ਼ ਲਾਏ ਜਾ ਰਹੇ ਨੇ ਕਿ ਮਾਮਲਾ ਜ਼ਿਆਦਾ ਤੂਲ ਫੜ ਜਾਵੇ, ਹਾਈਲਾਈਟ ਹੋ ਜਾਵੇ, ਮੇਰਾ ਕੋਈ ਇਰਾਦਾ ਨਹੀਂ ਹੈ। ਇਵਨ ਕਿ ਮੈਂ ਜੋ ਨਛੱਤਰ ਸਿੰਘ ਦੇ ਨਾਲ ਜੋ ਜਾਣ ਪਛਾਣ ਜਿਵੇਂ ਵੀ ਹੋਈ, ਇਸ ਦੇ ਬਾਰੇ ਉਹਨਾਂ ਦੇ ਪੁੱਤਰਾਂ ਨੂੰ ਵੀ ਪੁੱਤਰ ਨੂੰ ਵੀ ਜਾਣੂ ਕਰਵਾ ਦਿੱਤਾ, ਜਿਹੜੇ ਕਿ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਕਿ ਉਹ ਇੱਥੇ ਕੀ ਕਰ ਰਹੇ ਨੇ ਤੇ ਕੀ ਨਹੀਂ ਕਰ ਰਹੇ। ਔਰ ਇੱਥੋਂ ਤੱਕ ਕਿ ਉਹ ਕਹਿੰਦੇ ਕਿ ਉਹਨਾਂ ਦੇ ਪੁੱਤਰ ਵੀ ਆਪਣੇ ਪਿਤਾ ਤੋਂ ਸੰਤੁਸ਼ਟ ਨਹੀਂ ਹੈ, ਕਿਉਂਕਿ ਨਛੱਤਰ ਸਿੰਘ ਨੇ ਇੱਕ ਦੂਜਾ ਹੋਰ ਵਿਆਹ ਕਰਵਾ ਲਿਆ ਸੀ। ਇਹ ਮਾਮਲਾ ਉਦੋਂ ਤੱਕ ਤਾਂ ਇੱਥੇ ਤੱਕ ਸੀਮਤ ਸੀ, ਪਰ ਹੁਣ ਤਾਜ਼ਾ ਅਪਡੇਟ ਕੀ ਹੈ ਉਸ ਦੇ ਬਾਰੇ? ਤਾਜ਼ਾ ਅਪਡੇਟ ਇਹ ਹੈ ਕਿ ਉਸੇ ਹੀ ਬੀਬੀ ਨੇ, MLA ਦੀ ਜਿਹੜੀ ਕਥਿਤ ਪਤਨੀ ਹੈ, ਜਿਹੜੀ ਕਿ ਪਤਨੀ ਦਾ ਦਾਅਵਾ ਕਰਦੀ ਹੈ ਕਿ ਮੈਂ MLA pathanmajra ਦੀ ਪਤਨੀ ਆ, ਤੇ ਉਹਨਾਂ ਦੇ ਵੱਲੋਂ ਹੁਣ ਦੋਸ਼ ਲਾਇਆ ਗਿਆ। ਉਸ ਦੋਸ਼ਾਂ ਦੇ ਤਹਿਤ ਹੀ NRI ਉਹੀ ਨਛੱਤਰ ਸਿੰਘ, ਜਿਹੜਾ ਕਿ ਪਹਿਲਾਂ ਇਸੇ ਬੀਬੀ ਤੇ ਦੋਸ਼ ਲਗਾ ਰਿਹਾ ਸੀ ਕਿ ਮੇਰੀ ਕੋਠੀ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਹੁਣ ਉਸ ਬੀਬੀ ਨੇ ਕਿਹਾ ਕਿ ਨਹੀਂ, ਮੇਰੇ ਨਾਲ ਛੇੜਛਾੜ ਕੀਤੀ ਗਈ ਹੈ। ਇਸ ਮਾਮਲੇ ਬਾਰੇ ਉਹਨਾਂ ਨੇ ਸ਼ਿਕਾਇਤ ਵਿੱਚ ਕੀ ਦਰਜ ਕਰਾਇਆ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਨੇ ਆ। ਪੰਜਾਬ ਜਿਹੜਾ ਕਿ ਗੱਲ ਸਾਹਮਣੇ ਨਿਕਲ ਕੇ ਆਈ ਹੈ, ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਗੁਰਪ੍ਰੀਤ ਕੌਰ ਨੇ ਕੈਨੇਡਾ ਵਾਸੀ ਬਜ਼ੁਰਗ ਨਛੱਤਰ ਸਿੰਘ ਵਾਸੀ ਪਿੰਡ ਘੁਮਾਣ, ਜ਼ਿਲ੍ਹਾ ਲੁਧਿਆਣਾ ਖਿਲਾਫ ਛੇੜਛਾੜ ਦੇ ਦੋਸ਼ ਹੇਠ ਕੇਸ ਦਰਜ ਕਰਵਾ ਦਿੱਤਾ ਹੈ। ਥਾਣਾ ਸੁਧਾਰ ਦੀ ਪੁਲਿਸ ਨੇ NRI Nachhattar Singh ਖਿਲਾਫ ਨਵੇਂ ਭਾਰਤੀ ਨਿਆਂ ਕਾਨੂੰਨ ਦੀ ਧਾਰਾ ਪਚੱਤਰ ਦੇ ਤਹਿਤ ਕੇਸ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੁਕੱਦਮੇ ਦੀ ਜਾਂਚ ਥਾਣੇਦਾਰ ਕੁਲਦੀਪ ਸਿੰਘ ਨੂੰ ਸੌਂਪੀ ਗਈ ਹੈ। ਜਾਂਚ ਅਫਸਰ ਜਿਹੜੇ ਕਿ ਆਈਓ ਨੇ ਇਸ ਮਾਮਲੇ ਦੇ ਵਿੱਚ ਕੁਲਦੀਪ ਸਿੰਘ ਅਨੁਸਾਰ ਕੈਨੇਡਾ ਦੇ ਮਿਸੀਸਾਗਾ ਵਿੱਚ ਰਹਿਣ ਵਾਲੇ ਨਛੱਤਰ ਸਿੰਘ ਨੂੰ ਭਾਰਤ ਵਾਪਸ ਲਿਆਉਣ ਦੀ ਕਾਰਵਾਈ ਆਰੰਭ ਕੀਤੀ ਜਾ ਰਹੀ ਹੈ। ਇਸ ਦਾ ਮਤਲਬ ਸਾਫ਼ ਹੈ ਕਿ ਜਦੋਂ ਇੱਕ ਅਗਸਤ ਨੂੰ ਐਨ ਆਰ I ਇੱਥੇ ਸੀ, ਉਸਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਤੋਂ ਬਾਅਦ ਉਹ ਸ਼ਾਇਦ ਫਿਰ ਵਿਦੇਸ਼ ਚਲੇ ਗਏ। ਇਸ ਦਾ ਮਤਲਬ ਜਿਹੜਾ ਕਿ ਹੁਣ ਵਾਪਸ ਲਿਆਉਣ ਦੀ ਪ੍ਰਕਿਰਿਆ ਦੀ ਗੱਲ ਆਖੀ ਜਾ ਰਹੀ ਹੈ। ਪਿੰਡ ਸਹੌਲੀ ਵਾਸੀ ਗੁਰਪ੍ਰੀਤ ਕੌਰ ਨੇ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ ਵਿੱਚ ਕਿਹਾ ਕਿ ਸੁਧਾਰ ਦੇ ਘੁਮਾਣ ਚੌਂਕ ਵਿੱਚ ਸਥਿਤ ਨਛੱਤਰ ਸਿੰਘ ਦੀ ਕੋਠੀ ਵਿੱਚ ਰਹਿ ਕੇ ਸਾਂਭ ਸੰਭਾਲ ਉਹ ਕਰਦੀ ਸੀ। ਹੁਣ ਉਹੀ ਕੋਠੀ ਦਾ ਮਾਮਲਾ ਆ ਰਿਹਾ ਵੀ ਕੋਠੀ ਦੀ ਉਹ ਸਾਂਭ ਸੰਭਾਲ ਉਸ ਨੂੰ ਮਰਜ਼ੀ ਨਾਲ ਦਿੱਤੀ ਗਈ ਸੀ ਨਛੱਤਰ ਸਿੰਘ ਵੱਲੋਂ, ਪਰ ਉਸਨੇ ਦਾਅਵਾ ਕੀਤਾ ਕਿ ਨਛੱਤਰ ਸਿੰਘ ਨੇ ਖੁਦ ਹੀ ਉਸ ਨੂੰ ਜਿਹੜੀ ਸੰਭਾਲ ਦੇ ਦਿੱਤੀ ਉਸ ਕੋਠੀ ਦੀ, ਪਰ ਬਾਅਦ ਵਿੱਚ ਉਸ ਦੀ ਨੀਅਤ ਮਾੜੀ ਹੋ ਗਈ ਤੇ ਉਹ ਬੁਰੀ ਨਜ਼ਰ ਰੱਖਣ ਲੱਗ ਗਿਆ, ਜਿਸ ਦੇ ਕਰਕੇ ਗੁਰਪ੍ਰੀਤ ਕੌਰ ਨੇ ਦੋਸ਼ ਲਾਇਆ ਕਿ ਉਸਨੇ ਨਛੱਤਰ ਸਿੰਘ ਦੇ ਪੁੱਤਰ ਸੰਦੀਪ ਸਿੰਘ ਨੂੰ ਵੀ ਇਸ ਬਾਰੇ ਜਾਣਕਾਰੀ ਦੇ ਦਿੱਤੀ ਸੀ, ਸਾਰੀ ਗੱਲ ਦੱਸ ਦਿੱਤੀ ਸੀ। ਗੁਰਪ੍ਰੀਤ ਕੌਰ ਅਨੁਸਾਰ ਤੇਰਾਂ ਮਈ ਨੂੰ ਨਛੱਤਰ ਸਿੰਘ ਨੇ ਸ਼ਾਮ ਕਰੀਬ ਪੰਜ ਵਜੇ ਕੋਠੀ ਵਿੱਚ ਆ ਕੇ ਉਸ ਤੇ ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਇਆ ਸੀ। ਉਸਨੇ ਇਹ ਵੀ ਦਾਅਵਾ ਕੀਤਾ ਕਿ ਉਸ ਕੋਲ ਫੋਟੋ ਤੇ ਵੀਡੀਓ ਮੌਜੂਦ ਨੇ ਜੋ ਲੋੜ ਪੈਣ ਤੇ ਪੇਸ਼ ਕਰਨਗੇ। ਗੁਰਪ੍ਰੀਤ ਕੌਰ ਅਨੁਸਾਰ ਨਛੱਤਰ ਸਿੰਘ ਦਾ ਆਪਣੇ ਭਤੀਜੇ ਨਾਲ ਇਸ ਕੋਠੀ ਬਾਰੇ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ। ਇਸ ਕੇਸ ਦੀ ਪੈਰਵਾਈ ਲਈ ਨਛੱਤਰ ਸਿੰਘ ਵੱਲੋਂ ਦਿੱਤਾ ਗਿਆ ਮੁਖਤਿਆਰਨਾਮਾ ਹੋਣ ਦਾ ਵੀ ਉਸਨੇ ਦਾਅਵਾ ਕੀਤਾ ਹੈ। ਹੁਣ ਇੱਕ ਪਾਸੇ ਤਾਂ ਨਛੱਤਰ ਸਿੰਘ ਐਨ ਆਰ I ਜਿਸ ਦੇ ਉੱਤੇ ਪਰਚਾ ਦਰਜ ਹੋਇਆ MLA ਦੀ ਪਤਨੀ ਦੇ ਕਹਿਣ ਦੇ ਉੱਤੇ ਦੋਸ਼ ਲਾਉਣ ਤੋਂ ਬਾਅਦ, ਇੱਕ ਪਾਸੇ MLA ਜਿਹੜਾ ਉਹ ਨਛੱਤਰ ਸਿੰਘ ਸੀ, ਐਨ ਆਰ I ਸੀ, ਉਹ ਇਹ ਕਹਿ ਰਿਹਾ ਸੀ ਕਿ ਮੇਰੀ MLA ਵੀ ਮਦਦ ਕਰਨ, ਮੁੱਖ ਮੰਤਰੀ ਸਾਹਿਬ bhagwant mann ਵੀ ਮਦਦ ਕਰਨ, ਕਿਉਂਕਿ ਮੇਰੀ ਕੋਠੀ ਦੱਬੀ ਜਾ ਰਹੀ ਹੈ। ਪਰ ਹੁਣ ਬੀਬਾ ਜੀ ਕਹਿ ਰਹੇ ਨੇ ਕਿ ਨਹੀਂ, ਕੋਠੀ ਦਾ ਵਿਵਾਦ ਉਸ ਦੇ ਭਤੀਜੇ ਨਾਲ ਸੀ, ਮੈਨੂੰ ਤੇ ਕੋਠੀ ਦੀ ਸਾਂਭ ਸੰਭਾਲ ਦਿੱਤੀ ਗਈ ਸੀ, ਪਰ ਬਾਅਦ ਵਿੱਚ ਉਸ ਦੀ ਨੀਅਤ ਬੁਰੀ ਹੋ ਜਾਂਦੀ ਹੈ ਔਰ ਮੇਰੇ ਨਾਲ ਜਿਹੜੀ ਆ ਜ਼ਬਰਦਸਤ ਸਰੀਰਕ ਸਬੰਧ ਬਣਾਉਣ ਦੇ ਲਈ ਦਬਾਅ ਪਾਇਆ ਜਾਂਦਾ ਹੈ। ਉਹਨਾਂ ਨੇ ਕਿਹਾ, ਦਾਅਵਾ ਕੀਤਾ ਕਿ ਮੇਰੇ ਕੋਲ ਕੁਝ ਫੋਟੋਗ੍ਰਾਫ, ਕੋਈ ਵੀਡੀਓ ਵੀ ਨੇ ਜਿਸ ਦੇ ਵਿੱਚ ਇਹ ਸਾਰੇ ਸਬੂਤ ਮਿਲ ਜਾਣਗੇ। ਇਸੇ ਕਰਕੇ ਹੀ ਹੁਣ ਪਰਚਾ ਦਰਜ ਕਰ ਦਿੱਤਾ ਗਿਆ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਅਗਲੇਰੀ ਕਾਰਵਾਈ ਕੀ ਕਰਦੀ ਹੈ, ਕਿਉਂਕਿ ਇਹ ਮਾਮਲਾ ਹੁਣ ਗੁੰਝਲਦਾਰ ਬਣਦਾ ਜਾ ਰਿਹਾ। ਪਹਿਲਾਂ ਇੱਕ ਅਗਸਤ ਤੋਂ ਸ਼ੁਰੂਆਤ ਹੁੰਦੀ ਹੈ ਤੇ ਹੁਣ ਅੱਜ ਦੀ ਘੜੀ ਦੇ ਵਿੱਚ ਕਿੱਥੇ ਤੱਕ ਮਾਮਲਾ ਪੁੱਜ ਗਿਆ, ਦੋਵੇਂ ਧਿਰਾਂ ਇਸ ਵਿੱਚ ਕੀ ਕਹਿ ਰਹੀਆਂ ਨੇ, ਹਾਲਾਂਕਿ ਐਨ ਆਰ I ਇਸ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ। ਇਸ ਸੰਬੰਧੀ ਸੰਪਰਕ ਕਰਨ ਤੇ ਜਦੋਂ ਐਨ ਨਛੱਤਰ ਸਿੰਘ ਨੇ ਗੁਰਪ੍ਰੀਤ ਕੌਰ ਵੱਲੋਂ ਲਾਏ ਗਏ ਸਾਰੇ ਦੋਸ਼ਾਂ ਨੂੰ ਨਕਾਰਿਆ। ਨਛੱਤਰ ਸਿੰਘ ਅਨੁਸਾਰ ਉਸ ਦਾ ਪੁੱਤਰ ਸੰਦੀਪ ਸਿੰਘ ਗੁਰਪ੍ਰੀਤ ਕੌਰ ਨੂੰ ਆਪਣੀ ਭੈਣ ਮੰਨਦਾ ਹੈ। ਉਸਨੇ ਇਸ ਨੂੰ ਰਾਜਨੀਤਿਕ ਤਾਕਤ ਨਾਲ ਆਪਣੀ ਕੋਠੀ ਤੇ ਕਬਜ਼ਾ ਕਰਨ ਦੀ ਖੇਡ ਦੱਸਿਆ। ਨਛੱਤਰ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ bhagwant mann, ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਤੇ ਰਾਏਕੋਟ ਤੋਂ ਹਲਕਾ ਵਿਧਾਇਕ ਹਾਕਮ ਸਿੰਘ ਠੇਕੇਦਾਰ ਨੂੰ ਖੁਦ ਮਿਲ ਕੇ ਸਾਰੀ ਜਾਣਕਾਰੀ ਮੈਂ ਦਿੱਤੀ ਸੀ। ਉਸਨੇ ਦੋਸ਼ ਲਾਇਆ ਕਿ ਉਸ ਨੂੰ ਪੰਜਾਬ ਵਾਪਸ ਆਉਣ ਤੋਂ ਰੋਕਣ ਲਈ ਇਹ ਸਭ ਕੀਤਾ ਜਾ ਰਿਹਾ ਹੈ। ਨਛੱਤਰ ਸਿੰਘ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੇ ਐਨ ਆਰ I ਮਾਮਲਿਆਂ ਦੇ ਮੰਤਰੀ ਤੋਂ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ। ਹੁਣ ਨਛੱਤਰ ਸਿੰਘ ਮੀਡੀਆ ਨਾਲ ਜਿਹੜੀ ਗੱਲਬਾਤ ਕਰ ਰਹੇ ਨੇ, ਉਸ ਦੇ ਵਿੱਚ ਤਾਂ ਕਹਿ ਰਹੇ ਨੇ ਕਿ ਇਸ ਦੀ ਨਿਰਪੱਖਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ, ਔਰ ਮੈਨੂੰ ਇੱਥੇ ਆਉਣ ਤੋਂ ਰੋਕਿਆ ਜਾ ਰਿਹਾ ਇੱਕ ਢੰਗ ਦੇ ਨਾਲ, ਔਰ ਇਹ ਸਾਰੀ ਸਿਆਸੀ ਖੇਡ ਖੇਡੀ ਜਾ ਰਹੀ ਹੈ। ਨਛੱਤਰ ਸਿੰਘ ਦਾ ਇਹ ਕਹਿਣਾ ਹੈ, ਪਰ ਬੀਬਾ ਜੀ ਇਹ ਕਹਿ ਰਹੇ ਨੇ ਕਿ ਨਹੀਂ, ਉਸ ਦੀ ਨੀਅਤ ਮਾੜੀ ਹੋ ਗਈ ਸੀ, ਇਸੇ ਕਰਕੇ ਮੇਰੇ ਤੇ ਦਬਾਅ ਬਣਾਇਆ ਗਿਆ ਕਿ ਸਰੀਰਕ ਸੰਬੰਧ ਬਣਾਇਆ ਜਾਵੇ। ਹੁਣ ਇਹ ਗੰਭੀਰ ਮਸਲਾ ਬਣਦਾ ਜਾ ਰਿਹਾ, ਪਰਚਾ ਦਰਜ ਹੋ ਗਿਆ ਐਨ ਆਰ I ਦੇ ਖਿਲਾਫ, ਪਰ ਕੋਠੀ ਦੱਬਣ ਵਾਲੇ ਜਿਹੜੇ ਕਲੇਸ਼ ਦਾ ਸ਼ੁਰੂਆਤ ਹੋਈ ਸੀ, ਉਸ ਦੇ ਦੋਸ਼ ਲਾਏ ਗਏ ਸੀ, ਉਸ ਦੇ ਬਾਬਤ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ। ਦੇਖਦੇ ਹਾਂ ਕਿ ਇਸ ਬਾਬਤ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦੇ ਨੇ। ਸਾਡੀ ਵੀ ਨਜ਼ਰ ਬਣੀ ਰਹੇਗੀ ਇਸ ਮਾਮਲੇ ਦੇ ਉੱਤੇ ਕਿ ਜੋ ਵੀ ਨਵੀਂ ਜਾਣਕਾਰੀ ਮਿਲਦੀ ਹੈ ਪੁਲਿਸ ਦੇ ਹਵਾਲੇ ਨਾਲ ਜਾਂ ਜਿਹੜੇ ਦੋਵਾਂ ਪਾਸਿਓਂ ਇਲਜ਼ਾਮਬਾਜ਼ੀ ਹੋ ਰਹੀ ਹੈ ਇਸ ਪਾਸਿਓਂ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਉਹ ਜਾਣਕਾਰੀ ਵੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।